ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ, ਟੋਟਲ 6 ਪਸ਼ੂ ਤੁਹਾਨੂੰ ਦਿਖਾਵਾਂਗੇ। ਤੇ ਇੱਕੋ ਮੱਝ ਗੱਭਣ ਤੁਹਾਨੂੰ ਦਿਖਾਉਣੀ, ਬਾਕੀ ਸਾਰੀਆਂ ਤੁਹਾਨੂੰ ਸੂਈਆਂ ਦਿਖਾਵਾਂਗੇ। ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਖੜੋ। ਕਈ ਵੀਰ ਦੂਰ ਦੇ ਹੁੰਦੇ ਆ ਜਿਹੜੇ ਨਹੀਂ ਆ ਸਕਦੇ, ਉਹ ਆਪਣਾ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲੈਣ। ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਪਰਸੋਂ ਵਾਲਾ ਵਿਕ ਗਿਆ, ਹੋਰ ਵੀ ਮਾਲ ਲਿਆ, ਤੁਹਾਨੂੰ ਪਤਾ ਵਿਕ ਗਿਆ ਸੀ।
ਠੀਕ ਆ।
ਹਾਂਜੀ।
ਆਹੋ, ਉਦੋਂ ਤੁਸੀਂ ਕਹਿੰਦੇ ਸੀ ਵੀ ਠੀਕ ਠੀਕ ਆ।
ਸਿੱਧਾ ਹੀ ਵੀਰਾਂ ਨੇ ਮਾਲ ਲੈ ਲਿਆ ਸੀ।
ਮੱਝਾਂ ਚਾਰ ਨਵੀਆਂ ਆਈਆਂ ਸੀ, ਉਹ ਵੀ ਵਿਕ ਗਈਆਂ ਸੀ ਹਨਾ?
ਹਾਂਜੀ ਹਾਂਜੀ ਹਾਂਜੀ। ਮਾਲ ਪਤਾ ਕੀ ਵੀਰ ਜੀ, ਭਾਅ ਚੰਗਾ, ਭਾਅ ਨਾਲ ਵਪਾਰੀ ਲੈ ਗਏ ਸਾਰਾ ਮਾਲ।
ਠੀਕ ਆ। ਤੇ ਅੱਜ ਵੀ ਭਾਅ ਜਾਇਜ਼ ਫਿਰ?
ਹਾਂਜੀ। ਅੱਜ ਵੀਰ ਜੀ ਇਹੋ ਜਿਹੇ ਭਾਅ ਪਾ ਖੜਦੇ ਆ ਵੀ ਇਹੋ ਜਿਹੇ ਭਾਅ ਕਿਤੋਂ ਮਿਲਣਗੇ ਨਾ।
ਅੱਛਾ।
ਹਾਂਜੀ।
ਠੀਕ ਆ। ਤੇ ਚਲੋ
ਐਵੇਂ 2-2 ਹਜ਼ਾਰ ਨਾਲ ਮਾਲ ਦੇਣਾ, ਭਾਅ ਨਾਲ ਲਿਆ ਤੇ ਭਾਅ ਨਾਲ ਦੇ ਛੱਡਣਾ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
905682752।
ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਆ, ਪਹਿਲਾ ਸੂਆ ਝੋਟੀ ਸੂਈ ਆ।
ਪਹਿਲਾਂ ਝੋਟੀ ਸੂਈ ਹੈ ਵੀਰ ਜੀ। ਆ ਛੇਵਾਂ ਦਿਨ ਜੇ ਇਹਨੂੰ, ਪੰਜਵਾਂ ਛੇਵਾਂ ਦਿਨ ਸੂਈ ਨੂੰ।
ਥਣ ਦੇਖ ਸਕਦੇ ਤੇ।
ਕਿਤੇ ਔਲ ਦਾ ਨਾਂ ਨਾ ਉਹ ਮਗਰ ਤੇ ਕੱਟਾ ਹੋਊਗਾ।
ਅੱਛਾ।
ਚਵਾਈ ਇਦਾਂ ਦੀ ਹੋਊਗੀ ਵੀ ਮੋਟਰ ਲੱਗੀ ਹੋਊਗੀ।
ਠੀਕ ਆ।
ਕਹਿਣ ਨੂੰ ਭਾਵੇਂ ਦੇ ਥੱਲੇ ਹੁਣ ਦੁੱਧ ਅਸੀਂ 12-13 ਕਿਲੋ ਵੀ ਕਹਿ ਦਈਏ, ਪਰ 11 ਕਿਲੋ ਦੁੱਧ ਜਿਹੜਾ ਲੀਟਰ ਵਾਲਾ, 10 ਕਿਲੋ ਦੀ ਲੀਟਰ ਦੀ ਗਾਰੰਟੀ ਦੇਣੀ ਆ।
ਅੱਛਾ। ਠੀਕ ਹੈ ਜੀ।
10 ਤੋਂ ਪਾਈਆ ਵੀ ਘੱਟ ਜਾਏਗਾ ਤੇ ਝੋਟੀ ਵਾਪਸ ਲੈ ਲਾਂਗੇ।
ਠੀਕ ਹੈ। ਤੇ ਥਣ ਥੁਣ ਓਕੇ ਪੂਰੇ?
ਵੀਰ ਜੀ ਅਗਲੇ ਨਾਲ ਅਗਲਾ ਥਾਂ ਉਹ 1.5 ਪੌਣੇ 2 ਕਿਲੋ ਝੋਟੀ ਦੀ ਗਾੜੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਖੋਲੋ ਹਾਂ ਫਿਰ ਤੋਰੀਏ।
ਤੇ ਮੂੰਹ ਵੀ ਛੇ ਦੰਦ ਜੀ।
ਸੂਈ ਨੂੰ ਕਿੰਨਾ ਚਿਰ ਹੋਇਆ ਵਾ?
ਪੰਜਵਾਂ ਛੇਵਾਂ ਦਿਨ ਜੇ ਤੇ ਕੱਦ ਵੇਖੋ ਝੋਟੀ ਦਾ ਕੀ ਆ।
ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ ਜਿਹੜੀ, ਪਹਿਲਾ ਸੂਆ ਝੋਟੀ ਜਿਹੜਾ ਕਹਿੰਦੇ ਕਿ ਸੂਈ ਆ।
ਸ਼ਕੀਨੀ ਵੇਖ ਲਓ, ਭਾਵੇਂ ਉੱਧਰ ਦੀ ਕਰਕੇ ਝੋਟੀ ਦੇ ਦਈਏ, ਪਰ ਲਈ ਇੱਧਰੋਂ ਆ। ਤੇ ਸ਼ਕੀਨੀ ਵੇਖੋ ਝੋਟੀ ਦੀ।
ਲੈ ਜਾਓ ਜੀ। ਚੰਗੀ ਸੋਹਣੀ ਝੋਟੀ ਸਾਂਭੀ ਆ ਕਿਸੇ ਵੀਰ ਨੇ। ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਆ।
ਬਹੁਤ ਚਵਾਈ।
ਤੇ ਕੱਦ ਵਜਨ ਪੱਖੋਂ ਚੰਗੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਦੱਸ ਦੋ ਜੋ ਜਾਇਜ਼ ਦੇ ਦੇਣੇ। ਝੋਟੀ ਵੇਖ ਲਓ ਕਿੰਨੇ ਰੁਪਈਆਂ ਦੀ ਆ।
ਜਾਇਜ਼ ਹੀ ਕਰੀਏ ਬਿਲਕੁਲ।
ਇੱਧਰ ਵੇਖੋ ਝੋਟੀ ਦਾ ਲੇਵਾ ਕਿੱਥੇ ਤਾਨਾ ਲੱਗਾ, ਵੇਖੋ ਠੰਡੀ ਬੜੀ ਆ ਯਾਰ, ਵੇਖੋ ਇਦਾਂ ਹੀ ਮੈਂ ਬੈਠਾ, ਬਹੁਤ ਠੰਡੀ ਦਾ ਉਹਦਾ ਨਾਂ ਨਹੀਂ ਕਿਤੇ ਝੋਟੀ ਨੂੰ ਪਤਾ ਹੀ ਨਹੀਂ ਆ।
ਜੈਸ ਨੋ ਕਰੀਏ ਬਿਲਕੁਲ।
ਮੁੱਲ ਤਾਂ ਲੱਖ ਕਰ ਲਈਏ।
ਲੱਖ ਪੂਰਾ?
ਹਾਂਜੀ।
ਭਾਵੇਂ ਲੱਖ ਵੀ ਟਪਾ ਦਿਓ, ਭਾਵੇਂ ਜਿੰਨੇ ਮਰਜ਼ੀ ਕਰੀ ਜਾਓ, ਵਿਕਣੀ ਤੇ ਓਨੇ ਦੀ ਹੈ ਜਿੰਨੇ ਦੀ ਵਿਕਣੀ ਆ।
ਝੋਟੀ ਹੈ ਲੱਖ ਦੀ ਹੈ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ।
ਦੱਸੋ ਕਿੰਨੇ ਦੇ ਦੀ?
90 ਦੀ ਦੇ ਦਈਏ।
ਨਹੀਂ ਯਾਰ, ਧੱਕਾ ਨਹੀਂ ਕਰਨਾ। ਝੋਟੀ 80,000 ਦੀ ਦੇ ਦੀ।
ਅੱਛਾ, 80,000 ਦੀ।
ਹਾਂਜੀ।
80 ਚੋਂ ਕਰਨਾ ਫਿਰ ਕੋਈ ਮਾਣ ਤਾਨ?
ਦੋ ਛੱਡ ਦਈਏ।
ਅੱਛਾ, 78 ਦੀ ਦੇ ਦੋਗੇ?
ਹਾਂਜੀ। 78 ਦੀ, 10 ਕਿਲੋ ਝੋਟੀ ਥੱਲੇ ਲੀਟਰ ਮਾਰ ਕੇ ਕੋਈ ਤਸੱਲੀ ਕਰਕੇ ਖੜੇ।
ਠੀਕ ਆ।
ਹਾਂਜੀ।
ਜਿਹੜਾ ਵਾ ਮੌਕੇ ਤੇ ਘਰੋਂ 10 ਲੀਟਰ ਜਿਹੜਾ ਘਰੋਂ ਚਵਾ ਦੋਗੇ, ਹਨਾ?
ਚਵਾ ਕੇ ਦਵਾਂਗੇ। ਝੋਟੀ ਵੇਖੋ ਚੀਜ਼ ਕੀ ਹੈ, ਨਸਲ ਜਾਤ ਕੀ ਹੈ।
ਤੇ ਜੇ ਕੋਈ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ।
ਵੀਡੀਓ ਕਾਲ ਤੇ ਚਵਾਵੇ ਵੀਰ ਜੀ, ਜੇ ਕਿਸੇ ਨੂੰ ਨਾ ਕਰਾਂਗੇ ਤਾਂ ਦੱਸੇ ਕੋਈ।
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਅੱਜ ਪਿਓਰ ਨੀਲੀ ਰਾਵੀ ਦੀ ਏ।
ਨੀਲੀ ਦੀ ਮੱਝ ਆ ਜਿਹੜੀ ਇਹ।
ਇਹ ਸੂਈ ਨੂੰ 10-12 ਦਿਨ ਹੋ ਗਏ, ਮਗਰ ਇਹਦੇ ਵੀ ਕੱਟਾ ਜੀ।
ਤੇ ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਉਹ ਦੂਜਾ ਨੇ ਤੀਜਾ ਨੇ, ਹੁਣ ਇਹ ਜੇ ਮਹੀਂ ਆਈ ਏ ਧਾਰਾਂ ਮਾਰ ਕੇ ਲੈਣੀ, ਉਹ ਦੁੱਧ ਦੀ 10 11 ਕਿਲੋ ਦੱਸੀ ਜਾਂਦੇ, 9 ਕਿਲੋ ਕਰਕੇ ਦੇਣੀ ਆ।
ਤੇ
ਬਾਕੀ ਇੱਧਰ ਦੇਖੋ ਪਿੰਡੇ ਦੇ ਨਾੜਾਂ ਕਿੱਦਾਂ ਦੀਆਂ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 13 ਕਿਲੋ 12 13 ਕਿਲੋ ਏਡੀ ਮਹੀਂ ਕੀ ਜਾਂਦਾ ਆ।
ਤੋਰੋ ਹਾਂ ਕਰੀ ਨਾ।
ਮਹੀਂ ਦਾ ਵਜਨ ਵੇਖੋ ਘਟਾ।
ਆਜੋ, ਲੈ ਆਓ ਇੱਧਰ ਨੂੰ। ਬਾਕੀ ਨੀਲੀ ਦੀ ਮੱਝ ਆ, ਅੱਖਾਂ ਦੋਵੇਂ ਬਿੱਲੀਆਂ ਵਾ ਇਹਦੀਆਂ ਪੂਰੀਆਂ।
ਵੱਡੀ ਮਹੀਂ ਆ।
9 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਮੌਕੇ ਤੇ ਤਿਆਰ ਹੈ ਇਹਦਾ।
ਦੁੱਧ ਤਾਂ 10 11 ਕਿਲੋ ਆਂਦੇ ਆਈ ਹੋਣੇ ਆ, ਪਰ 9 ਕਿਲੋ ਕਰਕੇ ਦੇਣੀ ਆ।
ਠੀਕ ਆ। ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੀ ਲਾਗੇ ਤੋਂ।
ਚਵਾਈ ਬਹੁਤ ਸਾਫ ਆ।
ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ?
ਵੇਖ ਲਓ ਜਿੱਡੀ ਮਹੀਂ, ਇੱਧਰ ਵੇਖੋ ਨਾੜਾਂ ਕਿੱਦਾਂ ਦੀਆਂ ਪਿੰਡੇ ਦੇ ਬਰੀਕ ਬਰੀਕ ਸਾਰੇ ਦੇ।
ਜੱਸ ਨੂੰ ਹੀ ਕਰੀਏ ਵੀ ਜਾਇਜ਼ ਜਿਹਾ ਜਿਹੜੀ ਪਹਿਲੇ ਫੋਨ ਤੇ ਜਾਵੇ ਵੀ।
75,000 ਦੀ।
75,000 ਦੀ ਨਹੀਂ ਪਹਿਲੇ ਫੋਨ ਤੇ ਜਾਣੀ।
ਕਿੰਨੇ ਦੀ ਦੇ ਦੀ ਦੱਸੋ?
70,000 ਦੀ ਦਈਏ ਜੱਸ ਨੂੰ ਹੀ।
2000 ਦੀ 70 ਚੋਂ ਹੀ।
ਅੱਛਾ, 68,000 ਦੀ।
ਹਾਂਜੀ।
ਬਾਕੀ ਮੌਕੇ ਤੇ ਹੋਰ ਕਰ ਦੋਗੇ ਚਲੋ।
65,000 ਦੀ ਵੀਰ ਜੀ ਮਹੀਂ ਹਾਂ ਨਾ ਦੇਣੀ ਆ।
ਅੱਛਾ, 65,000 ਦੀ।
ਛੋੜ ਕਰਨੀ 100 ਕਰਦੀ ਹੈ, 200 ਕਰਦੀ ਹੈ, 500 ਕਰਦੀ ਹੈ, ਆਪਣੀ ਮਰਜ਼ੀ ਨਾਲ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਕੱਟਾ ਜੇ। ਇਹ ਭਾਅ ਦੀ ਮਹੀਂ ਕਿਤੇ ਉਹ ਵੀ ਮਿਲ ਜੇਗੀ ਤਾਂ ਦੱਸ ਦਿਓ।
ਇਹਦਾ ਠੀਕ ਹੈ ਜੀ।
ਵੱਡੀ ਮਹੀਂ ਆ।
ਕਿਉਂਕਿ ਕੱਦ ਕਾਠ ਵੀ ਚੰਗਾ ਤੇ ਜੰਮੀ ਪਲੀ ਵੀ ਚੰਗੀ। ਤੇ ਹੁਣ ਇਹ ਗੱਭਣ ਜੇ?
ਇਹ ਵੀਰ ਜੀ ਗੱਬਣ ਜੇ ਆਪਣੇ ਖਾਸ ਬੰਦਿਆਂ ਕੋਲ ਲਈਏ, 3 ਤਰੀਕ ਨੂੰ ਮਹੀਂ ਦੇ ਦਿਨ ਪੂਰੇ ਜੇ।
ਅੱਛਾ।
10 ਮਹੀਨੇ ਪੂਰੇ ਕਰਕੇ ਸੂ ਪੈਂਦੀ ਏ ਤੇ ਜੇ ਸੂਏ ਸੂਣੀ ਏ।
ਠੀਕ ਆ।
ਤੇ ਦੂਜਾ ਸੂ ਵੀ ਸਾਲ ਦੇ ਵਿੱਚ ਪੈਂਦੀ ਏ।
ਠੀਕ ਆ।
ਦੁੱਧ 12 ਕਿਲੋ ਮਹੀਂ ਦਿੰਦੀ ਆ।
ਠੀਕ ਹੈ ਜੀ।
ਥਣਾਂ ਦੀ ਪਿੱਛੇ ਦੀ ਗਰੰਟੀ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਨੀਲੇ ਦੀਆਂ ਨਿਸ਼ਾਨੀਆਂ ਇਹਦੇ 'ਚ ਵੀ ਹੈਗੀਆਂ ਵਾ ਜਿਹੜੀਆਂ।
ਸਿੰਗ ਵੀ ਨਿੱਕਾ ਜੇ।
ਦੁੱਧ 12 ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਕਿ ਕੱਢੀ ਜਾਊਗੀ।
ਚਮੜੀ ਵੇਖੋ ਕਿੰਨੀ ਪਤਲੀ ਹੈ, ਦੁੱਧ ਵਾਲੀ ਮੈਂ ਆ।
ਇਹਦਾ ਫਿਰ ਜਾਇਜ਼ ਜਿਹਾ ਮੁੱਲ?
ਮੁੱਲ ਦਾ 70,000 ਕਰ ਲਈ ਜਦੋਂ ਦੀ ਮੱਝੀ ਆ।
70,000 ਜਾਇਜ਼ ਆ?
ਜਾਇਜ਼, ਮਹੀਂ ਚੰਗੀ ਜੀ।
ਕਰੀਏ ਕੋਈ ਹੋਰ ਮਾਣ ਤਾਣ।
ਦੱਸੋ ਕਿੰਨਾ ਕਰ ਦਈਏ?
ਤੁਸੀਂ ਪਹਿਲਾਂ ਕਿਹਾ ਸੀ ਕਿ ਰੇਟ ਕਰਨੇ ਬਸ ਪਹਿਲੇ ਫੋਨ ਤੇ ਜਾਣ ਵਾਲੇ ਤੇ ਉਹੋ ਜਿਹਾ ਰੇਟ ਕਰ।
65,000 ਦੇ ਦਈਏ।
65, 64 ਦੀ ਦੇ ਦਈਏ।
60,000 ਦੀ ਮਹੀਂ ਦੇਣੀ।
ਅੱਛਾ, 60,000 ਦੀ।
ਹਾਂਜੀ।
ਠੀਕ ਹੈ ਜੀ, 60,000 ਦੀ ਜਿਹੜੀ ਕਹਿੰਦੇ ਕਿ ਇਹ ਦੇ ਦਿਆਂਗੇ। ਤੇ ਬਾਕੀ ਚਲੋ ਹੁਣ ਜਿਹੜੀ ਆ ਚੌਥੇ ਨੰਬਰ ਤੇ ਮੱਝ ਆ ਗਈ ਆਪਣੇ ਕੋਲ, ਸੂਈ ਸਵਾਈ ਹੈ ਇਹ ਵੀ?
ਇਹਨੂੰ ਵੀ ਜੇ ਪੰਜਵਾਂ ਛੇਵਾਂ ਦਿਨ ਸੂਈ ਨੂੰ, ਮਗਰ ਇਹਦੇ ਕੱਟੀ ਜੇ।
ਠੀਕ ਹੈ ਜੀ।
ਹਾਂਜੀ।
ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਤੀਜਾ ਸੂਆ ਵੀਰ ਜੀ ਸੂਈ ਹੈ, ਮਗਰ ਕੱਟੀ ਜੇ, 10 ਦਿਨ ਹੋ ਗਏ ਜੀ, ਦੂਜਾ 5-6 ਦਿਨ ਹੋਏ ਜੀ ਸੂਈ ਨੂੰ।
ਤੇ ਦੁੱਧ ਪੱਕਾ ਕਿੰਨਾ ਜੇ?
ਦੁੱਧ ਵੀਰ ਜੀ ਇਹਦੇ ਕੋਲ 10 ਲੀਟਰ ਤੋਂ ਬਾਹਰ ਆ।
ਪੱਕਾ ਹੈਗਾ ਜੇ?
ਪੱਕਾ ਵੀਰ ਜੀ, ਤੇ 12 ਕਿਲੋ ਕਰਕੇ ਲਿਆਂਦੀ ਹੈ ਮਹੀਂ, ਪਰ 10 ਕਿਲੋ ਕਰਕੇ ਦੇਣੀ ਹੈ।
ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ 12-13 ਕਿਲੋ ਦਊਗੀ।
ਤੋਰੋ ਫਿਰ ਇੱਕ ਵਾਰੀ ਨਾ।
ਥੱਲੇ ਵੇਖੋ ਮਹੀਂ, ਥੱਬਾ ਲਾਈ ਫਿਰਦੀ ਗਾਈਆਂ ਨੂੰ, ਕਿੱਥੇ ਕਿੱਥੇ ਥਾਂ ਲੱਗਾ ਹੈ।
ਲੈ ਜਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 70,000।
70 ਨਹੀਂ, ਸਿੱਧਾ 65 ਹੀ ਕਰੀਏ।
ਹਾਂਜੀ। ਸਾਰੀਆਂ ਦਾ 65, ਮੈਂ ਚੰਗੀ ਜੀ, ਦੁੱਧ ਬੜਾ ਜੇ।
ਚਲੋ ਦੁੱਧ ਤੇ ਕਿਸੇ ਨੇ ਪੈਸੇ ਖਰਚਣੇ ਆ, 65,000 ਵੀ ਬੜਾ ਜੇ।
62,000 ਦੀ ਦੇ ਦਾਂਗੇ, 62 ਦੀ ਦੇ ਛੱਡਾਂਗੇ ਹੋਰ ਦੱਸੋ।
ਹਾਂਜੀ, ਅੱਛਾ 62 ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਛੋਟ ਛਾਟ।
ਚਲੋ ਮੌਕੇ ਤੇ ਹੋਰ ਕਰ ਦੋਗੇ, ਕੋ ਫੋਨ ਲਾਵੇ ਇੱਕ ਵਾਰੀ।
ਮਹੀਂ ਬੜਾ, ਦੁੱਧ ਬੜਾ ਮਹੀਂ ਥੱਲੇ, 10-11 ਕਿਲੋ ਦੁੱਧ ਹੋਊਗਾ, ਮਗਰ ਵੀ ਕੱਟੀ ਹੈ, ਪੰਜਾਂ ਛੇ ਦਿਨਾਂ ਦੀ ਸੂਈ ਜੀ।
ਠੀਕ ਹੈ ਜੀ, ਠੀਕ ਹੈ ਜੀ। ਆ ਵੀ ਸੂਈ ਸਵਾਈ ਜੇ?
ਇਹ ਸੂਈ ਜੇ ਵੀਰ ਜੀ ਨੂੰ ਪੰਜਵਾਂ ਦਿਨ ਮਹੀਂ ਸੂਈ ਨੂੰ, ਜੇ ਕੋਈ ਵੀਡੀਓ ਕਹੂਗਾ ਉਹ ਵੀ ਦੇ ਦਾਂਗੇ, ਜੇਰ ਵੀ ਨੇ ਥੋੜੀ ਦੀ ਵੀਡੀਓ ਆ।
ਅੱਛਾ
ਇਹਦਾ ਨਾ ਰਾਤ ਦਾ ਨਾ ਬੱਚਾ ਕੁੱਤਿਆਂ ਨੇ ਪਾੜਤਾ, ਉਧਰ ਬੱਚਾ ਰਹਿ ਗਿਆ ਬੱਚਾ, ਕੁੱਤੇ ਬੱਚਾ ਖਾ ਗਏ ਆ।
ਅੱਛਾ, ਠੀਕ ਆ।
ਬਾਕੀ ਸਵੇਰੇ ਤੇ ਮਿਲ ਗਈ ਸੀ ਪਹਾੜੀ ਦੇ, ਬਗਾਨੇ ਘਰ ਜਾ ਕੇ ਟੀਕਾ ਵੀ ਲਾ ਸਕਦੀ ਜੇ ਮਹੀਂ ਮੈਲਾ ਨਾ ਮਾਰੇ ਤੇ ਬੋਲਾ ਬਣ ਡਿਆ।
ਹਾਂਜੀ, ਅੱਛਾ ਅੱਛਾ ਅੱਛਾ
ਜੇ ਮਹੀਂ ਮੈਲਾ ਨਾ ਮਾਰੇ, ਅਸੀਂ ਹੁਣ ਵੀ ਆਨੇ ਆ, ਜਿੰਨੇ ਦੀ ਮਹੀਂ ਦਵਾਂਗੇ ਡਬਲ ਰੁਪਈਏ ਵੀ ਦੇ ਦਾਂਗੇ ਤੇ ਮਹੀਂ ਬਣਾ ਲਿਆਵਾਂਗਾ।
ਅੱਛਾ।
ਹਾਂਜੀ,
ਚਲੋ ਖੋਲੋ ਹਾਂ, ਤੋਰ ਦਈਏ ਇਹਨਾਂ ਨੂੰ। ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ।
ਤੁਹਾਡੇ ਸਾਹਮਣੇ ਵੀਡੀਓ ਬਣੀ ਜੇ ਥੋੜੀ ਦੀ ਦੀ ਆ, ਪੰਜਵਾਂ ਛੇਵਾਂ ਦਿਨ ਸੂਈ।
ਇਹ ਵੀਰ ਜੀ ਤੁਹਾਡੇ ਘਰੇ ਸੂਈ ਕਿ ਸੂਈ ਲਿਆਂਦੀ ਜੇ?
ਵੀਰ ਜੀ ਘਰੇ ਸੂਈ ਦੀ ਵੀਡੀਓ ਵੀ ਹੈਗੀ ਆ, ਵੀਡੀਓ ਪਾਈ ਵੀ ਜਿੱਦਣ ਇਹ ਸੂਈ ਆ ਬੱਚੇ ਵੀ ਨਾਲ।
ਘਰੇ ਹੀ ਸੂਈ ਆ ਵੀਰ ਜੀ ਹੁਣੀ ਕਹਿੰਦੇ, ਤੇ ਇਹਦੀ ਵੀਡੀਓ ਵੀ ਉਦਣ ਬਣੀ ਆ ਜਿੱਦਣ ਇਹ ਤਾਜੀ ਸੂਈ ਆ, ਕੋਈ ਉਹ ਵੀ ਕੱਢ ਕੇ ਵੇਖ ਸਕਦਾ।
ਗੱਬਨ ਦੀ ਵੀ ਵੀਡੀਓ ਦੇ ਦਾਂਗੇ।
ਗੱਬਨ ਦੀ ਵੀ ਕਹਿੰਦੇ ਕਿ ਵੀਡੀਓ ਦੇ ਦਾਂਗੇ। ਬਾਕੀ ਕੋਈ ਜਿਹੜੀ ਅੱਜ ਵਾਲੀ ਵੀਡੀਓ ਵਾ, ਉਹ ਤੋਂ ਪਿਛਲੀ ਤੋਂ ਪਿਛਲੀ ਵੀਡੀਓ 'ਚ ਜਿਹੜੀ ਵੀਡੀਓ ਪਈ ਸੀ ਅੱਜ ਤੋਂ 4-5 ਦਿਨ ਪਹਿਲਾਂ।
ਆ ਪੰਜਵਾਂ ਛੇਵਾਂ ਦਿਨ ਸੂਈ ਨੂੰ ਸਾਰਾ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਦੁੱਧ ਹੈ ਥੱਲੇ ਜੇ 5-6 ਕਿਲੋ ਹੀ ਦੁੱਧ ਆ, ਮਹੀਂ ਨੇ ਬਣਾਉਣ ਵਾਲਾ।
ਹਾਂਜੀ
ਅਸੀਂ ਤਾਂ ਸੇਵਾ ਕਰਦੇ ਵੀ ਡੰਗਰ ਜ਼ਿਆਦਾ ਨਹੀਂ ਸੇਵਾ ਹੋਣੀ। ਮਹੀਂ ਬਗਾਨੇ ਥਾਂ ਜਾ ਕੇ ਟੀਕਾ ਵੀ ਲਿਆ ਸਕਦੀ, ਸਾਡੇ ਘਰ ਸਵੇਰੇ ਉੱਦਾਂ ਹੀ ਮਿਲ ਪਈ ਏ।
ਹਾਂਜੀ। ਅੱਛਾ,
ਬੱਚਾ ਕੱਲ ਰਾਤੀ ਪਾੜਿਆ ਕੁੱਤਿਆਂ ਨੇ, ਸਵੇਰੇ ਤਾਂ ਮਿਲ ਪਈ, ਉੱਦਾਂ ਬਗਾਨੇ ਥਾਂ ਲੈ ਵੀ ਸਕਦੀ ਆ।
ਠੀਕ। ਹਾਂਜੀ।
ਹੁਣ ਤੇ ਲਾਮਣੇ ਬਾਕੀ ਚਵਾਈ ਇੱਕ ਨੰਬਰ ਹੋਊਗੀ। ਦੁੱਧ ਇਹਦਾ 5-6 ਕਿਲੋ ਇਹ ਬੋਲਾ ਹੀ ਬਣ ਡਿਆ ਆ।
ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ 10 ਕਿਲੋ ਤੋਂ ਬਾਹਰ ਦਊਗੀ।
ਤੇ ਮੁੱਲ?
ਮੁੱਲ ਇਹਦਾ ਉਦੋਂ ਅਸੀਂ 60,000 ਦੀ ਮਹੀਂ ਵੇਚੀ ਵੀ, ਇਹਦੀ ਸਾਈ ਵੀ ਆਈ ਆ।
ਹਾਂਜੀ। ਅੱਛਾ
ਉਹਨਾਂ ਮਹੀਆਂ ਖੜਦੀਆਂ ਇਕੱਠੀਆਂ ਆਉਂਦੀਆਂ ਨੇ ਆਲ ਭਾਜੇ ਦੋ ਚਾਰ ਮਹੀਆਂ ਨੂੰ ਹੋਰ ਦੇ।
ਅੱਛਾ।
ਹਾਂਜੀ, ਤੇ ਮਹੀਂ ਹੁਣ ਦੇ ਦਾਂਗੇ 50,000 ਦੀ।
50,000 ਦੀ।
ਹਾਂਜੀ,
ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ?
45,000 ਦੀ ਵੀਰ ਜੀ ਮਹੀਂ ਦੇਣੀ ਆ।
ਅੱਛਾ, 45,000 ਦੀ।
ਹਾਂਜੀ, ਹੁਣ ਚਲੋ ਪੈਣ ਦੇ ਘਾਟਾ ਡਿਆ, ਕੋਈ ਵੀਡੀਓ ਵੀ ਦਵਾਂਗੇ, ਇਹ ਨਹੀਂ ਵੀ ਨਹੀਂ, ਵੀਡੀਓ ਵੀ ਦਵਾਂਗੇ ਇਹਦੀ 60,000।
ਕੋਈ ਵੇਖ ਲਏ ਹਨ।
ਹਾਂਜੀ, ਵੇਖ ਕੇ ਫਿਰ ਲਵੇ ਭਾਈ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਹੁਣ ਇੱਕ ਗਾਂ ਜਿਹੜੀ ਰਹਿ ਗਈ ਵਿਖਾਉਣ ਵਾਲੀ।
ਇਹ ਵੀਰ ਜੀ ਅੱਜ ਹੀ ਗਾਂ ਆਈ ਹੈ ਵੈੜ।
ਠੀਕ ਆ,
ਉਹ ਜੇ ਬੱਚਾ ਕੋਈ 10 ਦਾ ਲਾ ਲੇ, 12 ਦਿਨਾਂ ਦਾ ਲਾ ਲੇ।
ਠੀਕ ਆ। ਮਗਰ ਕੀ ਆ?
ਵੱਛਾ
ਚਲੋ ਖੋਲੋ ਫਿਰ, ਤੋਰੀਏ ਇਹਨੂੰ ਵੀ।
ਥਣ ਥੁਣ ਬੜਾ ਚੰਗਾ ਜੇ, ਦੂਜਾ ਸੂਆ ਜੇ ਵੈੜ ਦਾ, ਉਹਦੇ ਪਹਿਲਾਂ ਆਂਦੇ ਅਸੀਂ ਦੂਜਾ ਆਂਦੇ ਆ।
ਆਹ ਥਣ ਦੇਖ ਸਕਦੇ ਜੇ ਲਾਗੇ ਤੇ।
ਉਹ ਦੁੱਧ 12 ਕਿਲੋ ਆਂਦੇ ਵੀਰ ਜੀ, 10 ਕਿਲੋ ਕਰਕੇ ਦੇਣੀ ਹੈ।
ਠੀਕ ਹੈ ਜੀ। 10 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ ਹੁਣ ਮੌਕੇ।
ਦੁੱਧ 12 ਕਿਲੋ ਜੇ, ਪਰ 10 ਕਿਲੋ ਕਰਕੇ ਦੇਣੀ ਹੈ।
ਠੀਕ ਹੈ ਜੀ।
ਚਵਾਈ ਇੱਕ ਨੰਬਰ ਹੋਊਗੀ।
ਬਾਕੀ ਇਹ ਆ ਵੀ ਦੁੱਧੋਂ ਵੱਧ ਵੀ ਜਾਊਗੀ ਅਜੇ ਹਨਾ।
ਦੁੱਧ ਇਹ ਸੱਜਰ ਗਾਂ ਵੀਰ ਜੀ, ਦੁੱਧ ਨਹੀਂ 12 13 13 14 ਕਿਲੋ ਦੇਣਾ। ਬਾਕੀ ਲੇਵਾ ਵੇਖੋ ਕਿੱਦਾਂ ਦਾ ਵੈੜ ਨੂੰ ਥਣ ਕਿੱਦਾਂ ਦਾ ਲੱਗਾ ਹੋਇਆ।
ਅਜੇ ਗਾਂ ਹੁਣ ਮੌਸਮ ਵੀ ਸਹੀ ਹੋਣ ਦਿਆ ਵਾ।
ਹਾਂਜੀ, ਮੌਸਮ ਵੀ ਸਹੀ ਆ।
ਤੇ ਇਹਦਾ ਮੁੱਲ ਫਿਰ ਕਿੰਨੇ ਦੀ ਦੇਣੀ ਜੈਸ ਨਾ ਫਿਰ ਇਹ?
ਵੇਖ ਵੀਰ ਜੀ ਵੈੜ ਚੰਗੀ ਆ, ਹੈ ਵੀ ਵੈੜ ਹੈ, ਕਹੀਂ ਨਹੀਂ ਹੈ ਵੀ ਵੈੜ ਹੈ।
ਅੱਛਾ,
ਉਹ ਤੋਂ ਪਹਿਲਾਂ ਨਹੀਂ ਆਂਦੇ, ਦੂਜੇ ਆਂਦੇ ਆ।
ਠੀਕ ਆ।
ਮੁੱਲ 40,000 ਇਹਦਾ।
40,000 ਆ।
ਹਾਂਜੀ, ਦੱਸੋ ਕਿੰਨਾ ਕਰ ਦਈਏ?
ਕਰਨਾ ਵਿੱਚ ਮਾਨਤਾਨ? ਜੈਸ ਨੋ 35 ਦੀ ਦੇ ਦਈਏ।
ਹੋਰ ਕਰ ਦਈਏ, ਪਹਾੜਾਂ ਲਈਏ ਤੇ ਪਹਾੜਾਂ ਦੇ ਛੱਡੀਏ, 32,000 ਦੀ ਦੇ ਦਈਏ।
34 ਦੀ? 34 ਦੀ? ਅੱਛਾ, 32,000 ਦੀ ਕਿ 31 ਦੀ ਦੇ ਦਈਏ?
ਹਾਂਜੀ, ਇਹ ਵੀਰ ਜੀ ਜਿਹੜੀ ਛੋੜ ਹੀ ਹੋਣੀ ਹੈ ਨਾ 100 ਰੁਪਏ, 30,000 ਦੀ ਵੱਛੀ ਦੇਣੀ।
ਅੱਛਾ, 30,000 ਦੀ।
ਵੱਛੀ ਤੇ 40,000 ਦੀ ਆ।
ਠੀਕ ਆ।
ਜਿਹੜੇ ਵੀਰਾਂ ਕੋਲ ਆਈ ਨਾ, ਉਹਨਾਂ ਨੂੰ ਵਾਅਦਾ ਕਰਕੇ ਆਇਆ ਹਾਂ ਵੀ ਤੁਹਾਡੀ ਵੱਛੀ ਜਿਹੜੀ 1000 1500 ਨਾਲ ਵੇਚਣੀ ਆ, ਤੇ ਉਹ ਆਂਦੇ ਵੀਡੀਓ ਵੇਖਣੀ ਤੇ ਮੈਂ ਵੇਖ ਲਿਓ।
ਅੱਛਾ, ਠੀਕ ਆ,
28,000 ਦੀ ਵੀਰ ਜੀ ਆ ਵੱਛੀ ਲਈ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਨਾਲ ਵਾਅਦਾ ਕੀਤਾ, ਉਹ ਵਾਅਦਾ ਪੁਗਾਉਣਾ ਆ।
ਠੀਕ ਆ।
ਹਾਂਜੀ, ਵਾਅਦੇ ਹੁਣ ਤੁਹਾਨੂੰ ਪਤਾ ਜਿੱਦਬਾਜ਼ੀਆਂ ਚੱਲਣ ਨਹੀਂ ਆਇਆ।
ਮਤਲਬ ਹੁਣ ਵਾਅਦੇ ਪੂਰੇ ਕਰਨੇ ਆ ਕਿ। ਠੀਕ ਆ।
ਹਾਂਜੀ,
ਜਿੱਤਬਾਜ਼ੀਆਂ ਚਲੋ
ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਚੱਲਣੀਆਂ ਨਹੀਂ ਚਾਹੀਦੀਆਂ ਵੈਸੇ ਜਿੱਦਬਾਜ਼ੀਆਂ ਨਾਲ ਨਹੀਂ ਕੰਮ ਕਰਨੇ ਚਾਹੀਦੇ।
ਜਦੋਂ ਵੀਰ ਜੀ ਬੰਦਾ ਬੰਦਾ ਖਰਾਬ ਕਰੇ ਫਿਰ ਕਰਨਾ ਹੀ ਪੈਂਦਾ ਆ।
ਪ੍ਰੇਮ ਪਿਆਰ ਨਾਲ ਸਾਰਿਆਂ ਨਾਲ ਚੱਲਣਾ ਚਾਹੀਦਾ ਵਾ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਕ।
ਆ ਵੀ ਗਾਂ ਹੈਗੀ ਜੀ ਵੀਰ ਜੀ, ਇਹ ਵੀ ਪਿਛਲੀ ਵੀਡੀਓ ਹੀ ਗਾਂ ਪਾਈ ਸੀ।
ਹਾਂ। ਅੱਛਾ।
ਉਹ ਵੀਡੀਓ ਕੱਢਦੇ ਤੇ ਮਗਰ ਵੱਛੀ ਸੀ, ਵੱਛੀ ਮਰ ਗਈ ਜੇ, ਮਰੀ ਦੀ ਵੀ।
ਅੱਛਾ। ਠੀਕ ਹੈ।
ਬਾਕੀ ਕੋਈ ਵੀਡੀਓ ਵੀ ਕੱਢ ਕੇ ਵੇਲੇ 15 ਤੇ 20 ਦਿਨਾਂ ਦੇ ਵਿੱਚ ਵਿੱਚ ਸੂਈ ਆਈ।
ਠੀਕ ਆ।
ਹਾਂਜੀ,
ਤੇ ਬਾਕੀ ਚਲੋ ਇਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਪੁੱਛ ਲੈ।
ਦੁੱਧ ਵੀ 10 11 ਕਿਲੋ, ਠੰਡੀ ਧੀਰੀ ਆ ਵੇਖੋ,
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖੇ, ਤਸੱਲੀ ਕਰਕੇ ਵੇਖ ਚਾਖ ਕੇ ਫੇਰ ਹੀ ਪਸ਼ੂ ਖੜੇ ਜੀ।
ਜਿੰਨਾ ਮਰਜ਼ੀ ਆ ਵੇਖੋ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।